ਹਾਂ, ਜਨਤਾ। ਵਾਹਿਗੁਰੂ ਵਾਹਿਗੁਰੂ ਵਾਹਿਗੁਰੂ, ਸਤਨਾਮ ਵਾਹਿਗੁਰੂ। ਦਿਨ ਤਾਂ ਚੰਗਾ ਚੜਿਆ ਅੱਜ।
ਤਾਂ ਕੀ ਹਾਲ ਆ?
ਉਹ ਕਿਵੇਂ ਰਾਮ?
ਠੀਕ ਆ, ਠੀਕ ਆ, ਬੈਠੇ।
ਬਹਿ ਸ਼ਰਾ, ਬੈਠ।
ਉਹ ਤਾਂ ਮੈਂ ਤੇਰੇ ਨਾਲ ਗੱਲ ਕਰਦਾ ਸੀ ਯਾਰ ਇੱਕ, ਉਹ ਬਾਈ ਨੇ ਸਾਡੇ ਨਾਲ ਯਾਰ ਰਿਸ਼ਤੇਦਾਰੀ 'ਚ ਬਿਰਧ ਸੀਗੀ, ਬੁੜੀ ਸੀਗੀ ਨੱਬੇ ਪਚਾਨਵੇਂ ਸਾਲਾਂ ਦੀ, ਉਹਦੀ ਹੋ ਗਈ ਸੀ ਡੈਥ।
ਹਾਂ, ਚੰਗੀ ਤਰ੍ਹਾਂ ਬੈਠ ਪੁੱਤ। ਹਾਂ, ਅੱਛਾ, ਬਹੁਤ ਮਾੜੀ ਗੱਲ ਹੋਈ ਸ਼ਰਾ।
ਹੁਣ ਯਾਰ ਘਰ ਦੇ ਕਰੀ ਜਾਂਦੇ ਸੀ ਸਾਹਮਣੀ ਕਾਣ ਵੀ ਜਾਣਾ ਸੀ ਸਾਹਮਣੇ, ਕੀ ਹੁੰਦਾ ਯਾਰ ਸਾਹਮਣੇ?
ਉਹ ਸਾਹਮਣੀ ਕਾਰ ਸਿਰਾ, ਗੱਲ ਸੁਣਨਾ ਮੇਰੀ, ਸਾਹਮਣੀ ਕਾਨ ਦਾ ਹੋਣ ਵਾਲੇ ਨੂੰ ਕੀ ਪਤਾ?
ਉਹ ਤਾਂਹੀਓ ਤਾਂ ਤੈਨੂੰ ਪੁੱਛਦਾ ਸੀ।
ਪਹਿਲਾਂ ਐ ਪੁੱਛ ਵੀ ਨੱਬੇ ਸਾਲ ਦੀ ਬੁੜੀ ਦੀ ਸਾਹਮਣੀ ਕਾਣ ਕੀ ਕਰਨ ਜਾਣਾ ਉੱਥੇ?
ਅੱਛਾ, ਹਾਂ ਹਾਂ,
ਹੈ ਬੰਦਾ ਮਰ ਗਿਆ, ਨੱਬੇ ਸਾਲ ਦੀ ਬੁੜੀ ਆ, ਉੱਥੇ ਸਾਹਮਣੀ ਕਾਣ ਲੈਣ ਕੀ ਜਾਣਾ
ਪਤਾ ਨਹੀਂ ਭਰਾਵਾ ਕੀ ਕਰੀ ਜਾਂਦੇ ਆ ਰਿਵਾਜ।
ਹੈ? ਅੱਗੇ ਸ਼ਰਾ ਗੱਲ ਸੁਣਨਾ ਮੇਰੀ, ਸਾਹਮਣੀ ਕਾਨ ਦਾ ਮੈਨੂੰ ਲੱਗਦਾ ਵੀ ਅੱਧੋਂ ਵੱਧ ਲੋਕਾਂ ਨੂੰ ਨਹੀਂ ਪਤਾ।
ਹਾਂ ਹਾਂ, ਆਹੋ ਮੈਨੂੰ ਕਿਹੜਾ ਪਤਾ।
ਚਲੋ ਮਾੜਾ ਸਮਾਂ, ਮਰਗਾਂ ਸਰਗਾਂ ਹੁੰਦੀਆਂ ਹੀ ਆਈਆਂ ਹੈ।
ਹਾਂ ਹਾਂ,
ਵੀ ਪਹਿਲੀ ਗੱਲ ਤਾਂ ਪ੍ਰਮਾਤਮਾ ਇਹੋ ਜਿਹਾ ਕੰਮ ਕਿਸੇ ਦਾ ਕਰੇ ਹੀ ਨਾ।
ਵੀ ਆਹੋ ਲਿਆਵੇ ਨਾ ਮਾੜਾ ਟਾਈਮ ਕਿਤੇ।
ਹਾਂ, ਕਿਸੇ ਦਾ ਨੌਜਵਾਨ ਧੀ ਪੁੱਤ ਕਾਹਨੂੰ ਮਰੇ ਹੈ।
ਹਾਂ ਹਾਂ ਹਾਂ
ਸ਼ੇਰਾ ਸਾਹਮਣੀ ਕਾਨ ਦਾ ਪਤਾ ਕੀ ਮਤਲਬ ਸੀ?
ਹਾਂ
ਉਹਦਾ ਮਤਲਬ ਇਹ ਸੀਗਾ ਵੀ ਕੋਈ ਗੱਭਰੂ ਨੌਜਵਾਨ ਮੁੰਡਾ ਮਰ ਗਿਆ, ਹਾਂ, ਤੇ ਛੋਟੀ ਉਮਰ ਦੀ ਕੋਈ ਲੜਕੀ ਹੈ, ਠੀਕ ਹੈ, ਤੇ ਉਹ ਜੇ ਤਾਂ ਉਹਦਾ ਭਰਾ ਹੈਗਾ ਕੋਈ, ਜਾਂ ਕੋਈ ਚਾ ਹਾਂ ਜਾਂ ਕੋਈ ਚਾਚੇ ਤਾਏ ਦਾ, ਜਾਂ ਕੋਈ ਮਾਮੇ ਭੂਆ ਦਾ ਮੁੰਡਾ ਹੁੰਦਾ, ਹਾਂ ਐ ਹੁੰਦਾ।
ਹਾਂ, ਛੋਟੀ ਉਮਰ ਚ ਮੰਨ ਲਾ ਵੀ। ਹਾਂ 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 ਹਾਂ, ਮੁੰਡੇ ਦਾ ਮਾਸੀਆਂ ਦੇ ਮੁੰਡੇ ਗਾਂ ਦੀ ਗਾਂ ਜਿਵੇਂ। ਹਾਂ, ਅੱਛਾ
ਉਹ ਦੋਨੇ ਕੁੜੀ ਵਾਲੇ ਤੇ ਮੁੰਡੇ ਵਾਲੇ ਦੋਨੇ ਇਕੱਠੇ ਹੁੰਦੇ ਆ ਕੁੜੀ ਦੇ ਵਾਲੇ ਦੇ ਕੁੜੀ ਦੇ ਘਰੇ, ਕੁੜੀ ਦੇ ਮਾਂ ਪਿਓ ਕੋਲੇ ਜਾਂਦੇ ਆ ਵੀ ਭਾਈ ਗੱਲ ਸੁਣਾ, ਗੱਲ ਤਾਂ ਜਿਹੜੀ ਗਈ ਬਣ ਹੋ ਬਣ ਗਈ, ਵੀ ਆਪਾਂ ਇਹਨਾਂ ਦਾ ਭਾਈ ਗੱਲ ਸੁਣਨਾ ਮੇਰੀ ਨਿਭਾ ਕਰਾਈਏ ਕਿਸੇ ਤਰੀਕੇ ਨਾਲ, ਵੀ ਚੱਲ ਇਹ ਦੂ ਹੋ ਦੂਜੇ ਨੂੰ ਪੱਗ ਦੇ ਦਈਏ, ਪੱਗ ਦੇ ਦਈਏ।
ਅੱਛਾ, ਠੀਕ ਹੈ, ਹੋ ਗਈ। ਹਾਂ ਹਾਂ, ਵੀ ਜਿਵੇਂ ਦੂਜੇ ਦੇ ਸਿਰ ਧਰ ਦਿੰਦੇ ਸੀ ਅੱਗੇ। ਠੀਕ ਆ, ਅੱਛਾ, ਹਾਂ ਠੀਕ ਆ।
ਇਹਦਾ ਮਤਲਬ ਤਾਂ ਇਹ ਸੀਗਾ ਸਾਹਮਣੀ ਕਾਨ ਦਾ ਵੀ ਦੋਨੇ ਧਿਰਾਂ ਪੰਚਾਇਤਾਂ ਇਕੱਠੀਆਂ ਹੋ ਕੇ ਕੋਈ ਉਹਦਾ ਲੜਕੀ ਦਾ ਹੱਲ ਕੱਢਣ।
ਵੀ ਸਾਹਮਣੇ ਗਾਂ ਜਿਵੇਂ ਆਹਮਣੋ ਸਾਹਮਣੇ ਹੁੰਦੇ ਸੀ ਮੰਨ ਲਾ ਗੱਲ, ਫੇਰ ਫੇਰ ਠੀਕ ਆ, ਠੀਕ ਆ।
ਹਾਂ ਹਾਂ, ਆਮਣੇ ਸਾਹਮਣੇ ਦੋਨੇ ਪਰਿਵਾਰ ਹੈ, ਲੜਕੀ ਦਾ ਮਾਂ ਪਿਓ ਤੇ ਚਾਰ ਮੋਹਤਵਰ ਬੰਦੇ, ਤੇ ਉਧਰੋਂ ਲੜਕੀ ਦਾ ਮਾਂ ਪਿਓ ਤੇ ਚਾਰ ਉਧਰੋਂ ਪੰਚਾਇਤ ਇਕੱਠੀ ਹੋ ਕੇ ਤੇ ਸ਼ੇਰਾ ਬੱਗਿਆ ਉੱਥੇ ਕੋਈ ਹੱਲ ਕੱਢ ਦੇ ਵੀ ਚੱਲ ਇਹਦੇ ਭਰਾ ਹੈਗਾ ਛੋਟਾ ਜਿਹੜਾ ਨਹੀਂ ਵਿਆਹਿਆ, ਚਲ ਉਹਦੇ ਧਰ ਦਿਓ, ਜਾਂ ਕੋਈ ਭੂਆ ਮਾਮੇ ਦਾ ਪੁੱਤ ਹੈ ਜਿਹੜਾ ਮਿਲਦਾ ਗਿਲਦਾ ਹੋਵੇ ਨਾਲ।
ਹਾਂ ਹਾਂ, ਅੱਛਾ, ਠੀਕ ਆ। ਹਾਂ ਹਾਂ ਹਾਂ, ਅੱਛਾ, ਠੀਕ ਆ।
ਇਹ ਤਾਂ ਨਹੀਂ ਵੀ ਆਪਾਂ ਗੱਲ ਸੁਣਨਾ ਮੇਰੀ ਕੁੜੀ ਪੱਚੀ ਸਾਲ ਦੀ ਹੈ, ਮੁੰਡਾ ਸੱਠ ਸਾਲ ਦਾ, ਉਹਦੇ ਧਰ ਦਿਆਂਗੇ ਤੇ ਵੀ ਚੱਲ ਇਹਨਾਂ ਦੇ ਭਾਈ ਹਾਂ ਵੀ ਜਵਾਕ ਜੱਲੇ ਗੱਲ ਸੁਣਨਾ ਮੇਰੀ ਪਾਲ ਲੈਣਗੇ।
ਹਾਂ ਹਾਂ, ਵੀ ਚੱਲ ਜਿਨ੍ਹਾਂ ਦਾ ਮੇਲ ਹੁੰਦਾ ਸੀ ਵੀ, ਹਾਂ ਵੀ ਪਲ ਜਾਣਗੇ।
ਹਾਂ, ਤੇ ਸਾਹਮਣੇ ਕਾਮ ਤਾਂ ਇਹ ਸੀਗਾ।
ਠੀਕ ਆ। ਹਾਂ,
ਤੇ ਹੁਣ ਅੱਧੋਂ ਵਾਲੇ ਲੋਕਾਂ ਨੂੰ ਤਾਂ ਇਹ ਨਹੀਂ ਪਤਾ, ਕਿਸੇ ਦਾ ਗੱਲ ਸੁਣਨਾ ਮੇਰੀ ਸੱਤਰ ਸਾਲ ਦਾ ਮਰ ਜਾਂਦਾ, ਕਿਸੇ ਦਾ ਨੱਬੇ ਸਾਲ ਦਾ ਮਰ ਜਾਂਦਾ।
ਠੀਕ ਆ। ਹਾਂ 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 ਹਾਂ
ਕਿੱਥੇ ਚੱਲੇ ਆ ਸਾਹਮਣੀ ਕਾਣ, ਕਿੱਥੇ ਚੱਲੇ ਆ ਸਾਹਮਣੀ ਕਾਣ? ਉਹ ਸਾਹਮਣੀ ਕਾਣ ਭਟੂਓ ਜਾਣਦੇ ਹੋ, ਗੱਲ ਸੁਣਨਾ ਮੇਰੀ, ਜਿਹੜਾ ਹੁਣ ਨੱਬੇ ਸਾਲ ਦਾ ਹੋ ਕੇ ਮਰ ਗਿਆ ਤੇ ਉਹ ਵਿਚਾਰੀ ਬੁੜੀ ਆਪ ਸਿਵਿਆਂ ਚ ਲੱਤਾਂ।
ਹਾਂ ਹਾਂ
ਇਹ ਵੀ ਗੱਲ ਸੁਣਨਾ ਮੇਰੀ, ਇਹ ਭੇਡ ਚੱਲ ਪੈਗੀ ਇਹ ਰਾਮਿਆ, ਇਹ ਭੇਡ ਚੱਲ ਪੈਗੀ।
ਹਾਂ, ਠੀਕ ਆ। ਅੱਛਾ।
ਹਾਂ, ਤੇ ਗੱਲਾਂ ਤਾਂ ਮੈਂ ਤੈਨੂੰ ਗੱਲ ਦੱਸਾਂ ਬਾਹਲੀਆਂ ਹੈਗੀਆਂ ਹੈ।
ਆਹੋ। ਹਾਂ ਹਾਂ।
ਤੇ ਭਰਾਵਾ ਇਹ ਦੁਨੀਆ ਦਾ ਅੱਡੋ ਅੱਡੀ ਮੂੰਹ ਹੈ, ਅੱਡੋ ਅੱਡੀ ਸਿਰ ਹੈ।
ਠੀਕ ਆ।
ਇਹ ਜਿਹੜੇ ਹਾਂ ਇਹਨੂੰ ਸਾਹਮਣੀ ਕਾਣ ਆਂਦੇ ਆ ਰਮਿਆ।
ਚਲੋ ਠੀਕ ਆ, ਚੱਲ ਠੀਕ ਆ ਤਾਇਆ, ਚੱਲਦਾ ਫਿਰ ਯਾਰ ਮੈਂ, ਚੰਗਾ।
ਹਾਂ ਹਾਂ ਹਾਂ, ਦੱਸਿਆ ਕਰੋ, ਆਪਣੇ ਜਵਾਕ ਭੁੱਲਦੇ ਜਾਂਦੇ ਆ, ਇਹਨਾਂ ਨੂੰ ਪਤਾ ਹੀ ਨਹੀਂ।
ਕੋਈ ਨਹੀਂ। ਓਏ ਆਹੋ, ਲਾ ਮੈਨੂੰ ਹੁਣ ਆਪ ਤੇਰੇ ਤੋਂ ਪਤਾ ਲੱਗਾ ਲੈ ਮੈਂ ਹੈਂ।
ਹਾਂ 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 ਹਾਂ, ਚੰਗਾ ਸ਼ਰਾ।
ਚੱਲ ਠੀਕ ਆ ਤਾਇਆ। ਠੀਕ।
ਹਾਂ, ਚੰਗਾ ਸ਼ਰਾ, ਚੰਗਾ ਚੰਗਾ ਭਾਈ, ਚੰਗਾ।